ਮਤਲਬ ਡ੍ਰੀਮ ਰੋਲ ਹੀ ਆ, ਹਨਾ, ਤੁਸੀਂ ਦੋ ਇੰਨੀਆਂ ਸੋਹਣੀਆਂ ਕੁੜੀਆਂ ਨਾਲ ਕੰਮ ਕਰਨਾ। ਮੈਨੂੰ ਵਰਦੀ ਵਧੀਆ ਲੱਗੀ ਜੀ, ਆਪਣੇ ਵਰਦੀ ਸੂਟ ਕੀਤੀ ਮੈਨੂੰ।
ਨਹੀਂ, ਬਿਲਕੁਲ ਸੂਟ ਕੀਤੀ।
ਮਤਲਬ ਮੇਰੀ ਤਾਂ ਧੜਕਣ ਤੇਜ਼ ਹੋ ਗਈ ਸੀ ਇੱਕ ਵਾਰ ਜਦੋਂ ਮੈਂ ਪਹਿਲੀ ਵਾਰੀ ਸਕਰੀਨ ਤੇ ਦੇਖਿਆ ਵੀ ਆਪਣੇ ਆਪ ਨੂੰ। ਸਤਿ ਸ਼੍ਰੀ ਅਕਾਲ ਮੈਮ।
ਪਹਿਲਾਂ ਤਾਂ ਤੁਹਾਨੂੰ ਬਹੁਤ-ਬਹੁਤ ਮੁਬਾਰਕਾਂ, ਬਹੁਤ ਸੋਹਣਾ ਕਿਰਦਾਰ ਕੀਤਾ ਹੈ। ਤਾਂ ਤੁਹਾਡੇ ਤੋਂ ਜਾਣਨਾ ਚਾਹਾਂਗੀ, ਅੱਜ ਆਪਣੇ ਆਪ ਨੂੰ ਸਕਰੀਨ ਤੇ ਵੇਖਿਆ ਤਾਂ ਸਾਡੇ ਨਾਲ ਹੀ ਤੁਸੀਂ ਵੀ ਪ੍ਰੀਮੀਅਰ ਵੇਖਿਆ?
ਹਾਂਜੀ ਹਾਂਜੀ, ਮਤਲਬ ਮੇਰੀ ਤਾਂ ਧੜਕਣ ਤੇਜ਼ ਹੋ ਗਈ ਸੀ ਇੱਕ ਵਾਰ ਜਦੋਂ ਮੈਂ ਪਹਿਲੀ ਵਾਰੀ ਸਕਰੀਨ ਤੇ ਦੇਖਿਆ ਵੀ ਆਪਣੇ ਆਪ ਨੂੰ। ਪਰ ਹਾਂ ਵੀ ਇੰਨਾ ਵੀ ਸੀਗਾ ਵੀ ਕੌਨਫੀਡੈਂਟ ਸੀਗਾ ਵੀ ਮੈਨੂੰ ਪਤਾ ਸੀ ਵੀ ਮੈਂ ਪੂਰੀ ਮਿਹਨਤ ਨਾਲ ਗਿਆ, ਤੇ ਫਿਰ ਜਦੋਂ ਆਪਾਂ ਕਿਸੇ ਵੀ ਕੰਮ 'ਚ ਮਿਹਨਤ ਕਰਦੇ ਹਾਂ ਤਾਂ ਰਿਜ਼ਲਟ ਚੰਗੇ ਆਉਂਦੇ ਆ। ਬਾਕੀ ਮੈਂ ਜੋ ਆਪਣੇ ਵੱਲੋਂ ਕਰ ਸਕਦਾ ਸੀ ਉਹ ਮੈਂ ਕਰਤਾ, ਹੁਣ ਬਾਕੀ ਆਡੀਅੰਸ ਦਾ ਪਿਆਰ ਆ ਤੇ ਇਹੀ ਆ।
ਬਹੁਤ ਸੋਹਣਾ ਕਿਰਦਾਰ ਤੁਸੀਂ ਨਿਭਾਇਆ ਹੈ ਸਕਰੀਨ ਦੇ ਉੱਤੇ। ਤਾਂ ਅੱਛਾ, ਦੋ ਦੋ ਕੁੜੀਆਂ ਹਨਾ ਜਿਨ੍ਹਾਂ ਨੇ ਫੱਫੇ ਕੁੱਟੇ ਆ ਤੇ ਤੁਸੀਂ ਉਹਨਾਂ ਦੇ ਅ, ਫੱਫੇ ਕੁੱਟਿਆਂ ਦੇ ਵਿੱਚ ਫਸ ਗਏ ਗੱਲਾਂ ਦੇ ਵਿੱਚ ਹਨਾ। ਤਾਂ ਜਾਣਨਾ ਚਾਹਾਂਗੀ ਕਿ ਜਦੋਂ ਅ, ਅੱਜ ਕਿਹੜੀਆਂ-ਕਿਹੜੀਆਂ ਯਾਦਾਂ ਜਿਹੜੀਆਂ ਤਾਜ਼ਾ ਹੋਈਆਂ ਜਦੋਂ ਤੁਸੀਂ ਅ, ਆਪਣੇ ਆਪ ਨੂੰ ਸਕਰੀਨ ਤੇ ਵੇਖਿਆ, ਕਿਹੜੇ-ਕਿਹੜੇ ਉਹ ਸੀਨ ਸੀਗੇ ਜਿਹੜੇ ਅ, ਦੁਬਾਰਾ ਅੱਜ ਰੀਕਾਲ ਕੀਤੇ?
ਨਹੀਂ, ਸਾਰੀਆਂ ਹਰ ਇੱਕ ਚੀਜ਼ ਹੀ ਬਹੁਤ ਜ਼ਿਆਦਾ ਮੈਮਰੀ ਮਤਲਬ ਮੈਮੋਰੇਬਲ ਹੁੰਦੀ ਆ ਜਦੋਂ ਤੁਸੀਂ ਇੰਨੀ ਵੱਡੀ ਟੀਮ ਦੇ ਨਾਲ ਕੰਮ ਕਰਦੇ ਹੋ, ਹੈ ਨਾ, ਵੀ queen of Punjabi industry Neeru ma'am ਨਾਲ ਤੁਸੀਂ ਕੰਮ ਕੀਤਾ, ਤਾਨੀਆ ਨਾਲ ਕੰਮ ਕੀਤਾ, ਜਗਦੀਪ ਵੀਰੇ ਨਾਲ ਤਾਂ ਮਤਲਬ ਮੈਂ ਜਦੋਂ ਦਾ ਵੀ ਫਿਲਮ ਇੰਡਸਟਰੀ ਬਾਰੇ ਸੋਚਿਆ ਸੀਗਾ ਤਾਂ ਮਤਲਬ ਲਾਈਕ ਉਦੋਂ ਦਾ ਹੀ ਮਤਲਬ ਮੈਨੂੰ ਐ ਸੀ ਵੀ ਜਗਦੀਪ ਵੀਰੇ ਨਾਲ ਕੰਮ ਕਰਨਾ। ਸੋ ਅੱਜ ਸੁਪਨਾ ਪੂਰਾ ਹੋਇਆ, ਹੁਣ ਇਹੀ ਆ ਵੀ ਆਡੀਅੰਸ ਪਿਆਰ ਦੇਵੇ ਤੇ ਇਹੀ ਚਾਹੀਦਾ ਜੀ ਬਸ।
ਅੱਛਾ, ਬਹੁਤ ਸਾਰੇ ਲੋਕ ਜਿਹੜੇ ਇਹ ਕਹਿੰਦੇ ਆ ਕਿ ਅਸੀਂ ਨੀਰੂ ਮੈਮ ਨਾਲ ਕੰਮ ਕਰਨਾ, ਬਹੁਤ ਸਾਰੇ ਜਿੱਦਾਂ ਤੁਸੀਂ ਹੁਣੇ ਕਿਹਾ ਕਿ ਜਗਦੀਪ ਸਿੱਧੂ, ਤਾਂ ਇੱਕ ਹੀ ਫਿਲਮ ਦੇ ਵਿੱਚ ਦੋ ਦੋ ਸੁਪਨੇ ਪੂਰੇ ਹੋਏ ਆ, ਤਾਂ ਉਹਦੇ ਬਾਰੇ ਕੀ ਕਹਿਣਾ?
ਬਿਲਕੁਲ ਬਿਲਕੁਲ, ਡ੍ਰੀਮ ਮਤਲਬ ਡ੍ਰੀਮ ਰੋਲ ਹੀ ਆ, ਹਨਾ, ਤੁਸੀਂ ਦੋ ਇੰਨੀਆਂ ਸੋਹਣੀਆਂ ਕੁੜੀਆਂ ਨਾਲ ਕੰਮ ਕਰਨਾ ਔਰ ਇਸ ਤੋਂ ਬਾਅਦ ਜਗਦੀਪ ਸਿੱਧੂ ਵੀਰੇ ਵਰਗਾ ਰਾਈਟਰ ਤੁਹਾਡੇ ਨਾਲ ਹੋਵੇ। ਤਾਂ ਵੀਰੇ ਨੇ ਬਹੁਤ ਹਮੇਸ਼ਾ ਮੋਢੇ ਤੇ ਬਾਂਹ ਰੱਖੀ ਸੀ, ਤਾਂ ਵੀਰੇ ਨੇ ਮਤਲਬ ਪਹਿਲਾਂ ਹੀ ਮੈਨੂੰ ਸਕ੍ਰਿਪਟ ਦੇ ਦਿੱਤੀ ਸੀ, ਮੈਂ ਪੂਰੀ ਤਿਆਰੀ ਨਾਲ ਹੀ ਗਿਆ ਸੀਗਾ। ਤੇ ਸੈੱਟ ਤੇ ਵੀ ਕਦੇ ਵੀ ਕੋਈ ਚੀਜ਼ ਮੈਂ ਕਦੇ ਨਰਵਸ ਵੀ ਹੁੰਦਾ ਸੀਗਾ ਥੋੜ੍ਹਾ ਬਹੁਤ, ਤਾਂ ਵੀਰੇ ਨੇ ਮਤਲਬ ਕਦੇ ਵੀ ਕੋਈ ਐ ਕਾਹਲੀ ਨਹੀਂ ਦਿਖਾਈ ਵੀ ਹਾਂ ਵੀ ਜੇ ਇੱਕ ਵਾਰੀ ਨਹੀਂ ਵੀ ਹੋਇਆ ਤਾਂ ਵੀਰਾ ਕਹਿੰਦਾ ਕੋਈ ਚੱਕਰ ਨਹੀਂ, ਆਪਾਂ ਦੁਬਾਰਾ ਕਰਾਂਗੇ। ਸੋ ਬਹੁਤ ਵਧੀਆ ਐਕਸਪੀਰੀਅੰਸ ਸੀਗਾ।
ਅੱਛਾ, ਇੱਕ ਚੀਜ਼ ਜਿਹੜੀ ਤੁਹਾਨੂੰ ਬਹੁਤ ਚੰਗੀ ਲੱਗੀ ਆਪਣੇ ਕਿਰਦਾਰ ਦੇ ਵਿੱਚ?
ਮੈਨੂੰ ਵਰਦੀ ਵਧੀਆ ਲੱਗੀ ਜੀ, ਆਪਣੇ ਵਰਦੀ ਸੂਟ ਕੀਤੀ ਮੈਨੂੰ।
ਨਹੀਂ, ਬਿਲਕੁਲ ਸੂਟ ਕੀਤੀ ਜੀ।
ਹਾਂ, ਮਤਲਬ ਮੈਂ ਚਾਹੁੰਦਾ ਸੀਗਾ ਵੀ ਹਾਂ ਵੀ ਕੋਈ ਨਾ ਕੋਈ ਇੱਦਾਂ ਦਾ ਹੋਵੇ ਕਿਰਦਾਰ ਜਿੱਥੇ ਵੀ ਮੈਂ ਮਤਲਬ ਕੋਈ ਵਰਦੀ ਦੇ ਵਿੱਚ ਹੋਵਾਂ, ਚਾਹੇ ਉਹ ਨੇਵੀ ਦੀ ਵਰਦੀ ਹੋਵੇ, ਚਾਹੇ ਉਹ ਪੁਲਿਸ ਦੀ ਵਰਦੀ ਹੋਵੇ। ਉਹ ਮੇਰਾ ਇੱਕ ਸੁਪਨਾ ਅੱਜ ਪੂਰਾ ਹੋ ਗਿਆ। ਹਾਂਜੀ,
ਸੋ ਕੀ ਕਹਿਣਾ ਚਾਹੋਗੇ ਦਰਸ਼ਕਾਂ ਨੂੰ, ਫਿਲਮ ਰਿਲੀਜ਼ ਹੋ ਰਹੀ?
ਮੈਂ ਇਹੀ ਕਹਿਣਾ ਚਾਹੂੰਗਾ, ਇੱਕ ਵਾਰ ਜ਼ਰੂਰ ਫਿਲਮ ਦੇਖੋ, ਤੁਸੀਂ ਨਿਰਾਸ਼ ਨਹੀਂ ਹੋਵੋਗੇ। ਜੇ ਤੁਹਾਡੇ ਟਿਕਟ ਦੇ ਪੈਸੇ ਵੇਸਟ ਗਏ, ਮੈਨੂੰ ਟੈਗ ਕਰ ਦਿਓ, ਮੈਂ ਪੈਸੇ ਮੋੜੂੰਗਾ, ਮੈਂ ਹੀ ਕਹਿ ਸਕਦਾ। ਹਾਂਜੀ।
Thank you so much.